Sukhwant Hundal ਦੇ ਪੋਡਕਾਸਟ ਵਿੱਚ ਜੀ ਆਇਆਂ ਨੂੰ। ਪੋਡਕਾਸਟ ਦੇ ਇਸ ਐਪੀਸੋਡ ਵਿੱਚ ਇੱਕੀ ਜੂਨ ਉੱਨੀ ਸੌ ਚੌਦਾਂ ਨੂੰ ਕਾਮਾਗਾਟਾਮਾਰੂ ਦੇ ਮੁਸਾਫਰਾਂ ਦੇ ਵਕੀਲ ਜੇ ਐਡਵਰਡ ਬਰਡ ਵੱਲੋਂ ਇੱਕ ਮੀਟਿੰਗ ਵਿੱਚ ਦਿੱਤੇ ਭਾਸ਼ਨ ਦੇ ਕੁਝ ਹਿੱਸੇ ਪੇਸ਼ ਕੀਤੇ ਜਾ ਰਹੇ ਹਨ। ਜੇ ਐਡਵਰਡ ਬਰਡ ਨੇ ਇਹ ਭਾਸ਼ਨ ਇੱਕੀ ਜੂਨ ਉੱਨੀ ਸੌ ਚੌਦਾਂ ਨੂੰ ਵੈਨਕੂਵਰ ਦੇ ਸਥਾਨਕ ਹਿੰਦੁਸਤਾਨੀਆਂ ਵੱਲੋਂ ਵੈਨਕੂਵਰ ਦੇ ਡੋਮੀਨੀਅਨ ਹਾਲ ਵਿੱਚ ਕਾਮਾਗਾਟਾਮਾਰੂ ਦੇ ਮੁਸਾਫਰਾਂ ਦੀ ਮਦਦ ਲਈ ਕੀਤੀ ਇੱਕ ਮੀਟਿੰਗ ਵਿੱਚ ਦਿੱਤਾ ਸੀ। ਇਸ ਭਾਸ਼ਣ ਵਿੱਚ ਤੁਸੀਂ ਉਸ ਸਮੇਂ ਕਾਮਾਗਾਟਾਮਾਰੂ ਦੇ ਮੁਸਾਫਰਾਂ ਦੇ ਆਉਣ ਨਾਲ ਸੰਬੰਧਿਤ ਕਾਨੂੰਨੀ ਸਥਿਤੀ ਅਤੇ ਕੈਨੇਡਾ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਅਪਣਾਏ ਤਾਨਾਸ਼ਾਹੀ ਰਵੱਈਏ ਬਾਰੇ ਸੁਣੋਗੇ। ਇਸ ਭਾਸ਼ਣ ਦਾ ਪੰਜਾਬੀ ਅਨੁਵਾਦ ਪਹਿਲੀ ਵਾਰ ਜੁਲਾਈ, ਅਗਸਤ, ਸਤੰਬਰ ਉੱਨੀ ਸੌ ਉਣਾਨਵੇਂ ਨੂੰ ਵਤਨ ਮੈਗਜ਼ੀਨ ਵਿੱਚ ਛਪਿਆ ਸੀ। ਇਸ ਨੂੰ ਪੰਜਾਬੀ ਵਿੱਚ ਅਨੁਵਾਦ ਸੋਹਣ ਸਿੰਘ ਪੂਨੀ ਨੇ ਕੀਤਾ ਸੀ। ਇਸ ਭਾਸ਼ਣ ਨੂੰ ਬੋਲਦੀ ਲਿਖਤ ਵਿੱਚ ਤਬਦੀਲ ਕਰਨ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਗਈ ਹੈ। ਲਓ ਸੁਣੋ ਇਸ ਭਾਸ਼ਣ ਦੇ ਕੁਝ ਹਿੱਸੇ।
ਇੱਕੀ ਜੂਨ ਉੱਨੀ ਸੌ ਚੌਦਾਂ ਨੂੰ ਕਾਮਾਗਾਟਾਮਾਰੂ ਦੇ ਮੁਸਾਫਰਾਂ ਦੇ ਵਕੀਲ ਜੇ ਐਡਵਰਡ ਬਰਡ ਵੱਲੋਂ ਇੱਕ ਮੀਟਿੰਗ ਵਿੱਚ ਦਿੱਤਾ ਭਾਸ਼ਨ। ਇੱਕੀ ਜੂਨ ਉੱਨੀ ਸੌ ਚੌਦਾਂ ਨੂੰ ਸਥਾਨਕ ਹਿੰਦੁਸਤਾਨੀਆਂ ਵੱਲੋਂ ਡੋਮੀਨੀਅਨ ਹਾਲ ਵੈਨਕੂਵਰ ਵਿੱਚ ਕਾਮਾਗਾਟਾਮਾਰੂ ਦੇ ਮੁਸਾਫਰਾਂ ਦੀ ਮਦਦ ਲਈ ਕੀਤੀ ਮੀਟਿੰਗ ਵਿੱਚ ਮੁਸਾਫਰਾਂ ਦੇ ਵਕੀਲ ਮਿਸਟਰ ਜੇ ਐਡਵਰਡ ਬਰਡ ਵੱਲੋਂ ਦਿੱਤੇ ਭਾਸ਼ਣ ਦੇ ਕੁਝ ਹਿੱਸੇ। Mister Chairman, ladies and gentlemen, ਮੈਨੂੰ ਕਮੇਟੀ ਵੱਲੋਂ ਅਤੇ ਇਸ ਮੀਟਿੰਗ ਦੇ ਪ੍ਰਧਾਨ ਮਿਸਟਰ ਰਹੀਮ ਵੱਲੋਂ ਆਖਿਆ ਗਿਆ ਹੈ ਕਿ ਮੈਂ ਇਸ ਜਹਾਜ਼ ਦੇ ਵਿਸ਼ੇ ਬਾਰੇ ਬੋਲਾਂ। ਕਾਮਾਗਾਟਾਮਾਰੂ ਅਤੇ ਹਿੰਦੂਆਂ ਦੀ ਕੈਨੇਡਾ ਉੱਤੇ ਚੜ੍ਹਾਈ ਬਾਰੇ, ਜਿਵੇਂ ਕਿ ਅਖਬਾਰਾਂ ਆਮ ਤੌਰ ਉੱਤੇ ਲਿਖਦੀਆਂ ਹਨ। ਇੱਥੇ ਮੈਂ ਇੱਕ ਸਿਆਸਤਦਾਨ ਦੇ ਤੌਰ ਤੇ ਨਹੀਂ ਸਗੋਂ ਇਸ ਮਾਮਲੇ ਵਿੱਚ ਇੱਕ ਵਕੀਲ ਦੇ ਤੌਰ ਤੇ ਹਾਂ। ਮੈਂ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਕਰ ਚੁੱਕਾ ਹਾਂ ਕਿ ਇੱਥੋਂ ਦੀਆਂ ਅਦਾਲਤਾਂ ਦੇ ਸਾਹਮਣੇ ਇੱਕ ਟੈਸਟ ਕੇਸ ਲਿਜਾ ਸਕਾਂ ਤਾਂ ਜੋ ਇਸ ਗੱਲ ਦਾ ਫੈਸਲਾ ਹੋ ਸਕੇ ਕਿ ਕੀ ਇਹਨਾਂ ਮੁਸਾਫਰਾਂ ਨੂੰ ਇੱਥੇ ਉਤਰਨ ਦਾ ਹੱਕ ਹੈ ਜਾਂ ਨਹੀਂ। ਉਹ ਇੱਥੇ ਬਾਈ ਮਈ ਨੂੰ ਪੁੱਜੇ ਅਤੇ ਮੈਂ ਉਸ ਵਕਤ ਤੋਂ ਹੀ ਵੱਧ ਤੋਂ ਵੱਧ ਕੋਸ਼ਿਸ਼ ਕਰ ਰਿਹਾ ਹਾਂ ਕਿ ਇਮੀਗ੍ਰੇਸ਼ਨ ਐਕਟ ਅਤੇ ਇਸ ਐਕਟ ਹੇਠਲੇ ਕੌਂਸਲ ਦੇ ਆਰਡਰਾਂ ਦੀ ਪ੍ਰਮਾਣਿਕਤਾ ਪਰਖਣ ਲਈ ਕੇਸ ਅਦਾਲਤ ਵਿੱਚ ਲਿਜਾ ਸਕਾਂ। ਪਰ ਮੇਰੀਆਂ ਸਾਰੀਆਂ ਕੋਸ਼ਿਸ਼ਾਂ ਬੇਅਰਥ ਗਈਆਂ ਹਨ। ਮੈਂ ਕਿਸੇ ਵੀ ਤਰੀਕੇ ਨਾਲ ਕੋਈ ਕੇਸ ਅਦਾਲਤ ਵਿੱਚ ਨਹੀਂ ਲਿਜਾ ਸਕਿਆ ਜਿਸ ਨਾਲ ਆਰਡਰਜ਼ ਇਨ ਕੌਂਸਲ ਦੀ ਕਾਨੂੰਨੀ ਪ੍ਰਮਾਣਿਕਤਾ ਨੂੰ ਪਰਖਿਆ ਜਾ ਸਕੇ। ਜੈਂਟਲਮੈਨ, ਮੈਂ ਕੁਝ ਨਹੀਂ ਕਹਿ ਸਕਦਾ ਕਿ ਅਜਿਹਾ ਕਿਉਂ ਨਹੀਂ ਕਰਨ ਦਿੱਤਾ ਗਿਆ। ਮੈਂ ਤਾਂ ਸਿਰਫ ਅੰਦਾਜ਼ਾ ਹੀ ਲਾ ਸਕਦਾ ਹਾਂ ਕਿ ਔਟਵਾ ਵਿਚਲੇ ਮਹਿਕਮੇ ਵੱਲੋਂ ਇੱਥੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਹਦਾਇਤਾਂ ਹੀ ਅਜਿਹੀਆਂ ਹਨ ਕਿ ਮਾਮਲੇ ਨੂੰ ਲਮਕਾਈ ਜਾਓ, ਲਮਕਾਈ ਜਾਓ, ਉਦੋਂ ਤੀਕ ਜਦ ਤੱਕ ਉਹ ਭੁੱਖ ਦੇ ਮਾਰੇ ਜਿੱਧਰੋਂ ਆਏ ਹਨ, ਉੱਧਰ ਹੀ ਵਾਪਸ ਜਾਣ ਲਈ ਮਜਬੂਰ ਨਹੀਂ ਹੋ ਜਾਂਦੇ। ਜੈਂਟਲਮੈਨ, ਸਾਰੀ ਗੱਲ ਨੂੰ ਸਮਝਣ ਲਈ ਮੈਂ ਤੁਹਾਨੂੰ ਇਸ ਇਮੀਗ੍ਰੇਸ਼ਨ ਐਕਟ ਬਾਰੇ ਕੁਝ ਦੱਸਣਾ ਚਾਹਾਂਗਾ। ਇਹ ਇਮੀਗ੍ਰੇਸ਼ਨ ਐਕਟ ਉੱਨੀ ਸੌ ਦਸ ਵਿੱਚ ਲਿਬਰਲ ਸਰਕਾਰ ਵੱਲੋਂ ਬਣਾਇਆ ਗਿਆ ਸੀ। ਇਸ ਵਿੱਚ ਸਰਕਾਰ ਨੇ ਉਹ ਸ਼ਰਤਾਂ ਬਿਆਨੀਆਂ ਹਨ ਜਿਨ੍ਹਾਂ ਨੂੰ ਪੂਰਾ ਕਰਕੇ ਲੋਕ ਕੈਨੇਡਾ ਵਿੱਚ ਆ ਸਕਦੇ ਹਨ।
ਸੈਕਸ਼ਨ ਤਿੰਨ ਅਨੁਸਾਰ ਕੋਈ ਵੀ ਇਮੀਗ੍ਰੈਂਟ, ਯਾਤਰੀ ਜਾਂ ਕੋਈ ਹੋਰ ਵਿਅਕਤੀ ਜੇਕਰ ਕੈਨੇਡਾ ਦਾ ਨਾਗਰਿਕ ਜਾਂ ਬਸ਼ਿੰਦਾ ਨਹੀਂ ਹੈ, ਉਸ ਨੂੰ ਕੈਨੇਡਾ ਵਿੱਚ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਜੋ ਲੋਕ ਐਕਟ ਬਾਰੇ ਨਹੀਂ ਜਾਣਦੇ, ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸਣਾ ਚਾਹਾਂਗਾ ਕਿ ਐਕਟ ਅਨੁਸਾਰ ਦੋ ਸਾਲ ਦੀ ਰਿਹਾਇਸ਼ ਨਾਲ ਬੰਦਾ ਕੈਨੇਡਾ ਦਾ ਬਸ਼ਿੰਦਾ ਮੰਨਿਆ ਜਾਵੇਗਾ ਅਤੇ ਇਸ ਤਰ੍ਹਾਂ ਕੋਈ ਵੀ ਵਿਅਕਤੀ ਜੋ ਇੱਥੇ ਦੋ ਸਾਲ ਰਹਿ ਚੁੱਕਾ ਹੋਵੇ, ਉਸ ਨੂੰ ਇੱਕ ਨਾਗਰਿਕ ਵਾਂਗ ਵਾਪਸ ਆ ਸਕਣ ਦਾ ਹੱਕ ਹੋਵੇਗਾ। ਜੇ ਕੋਈ ਵਿਅਕਤੀ ਜੋ ਕੈਨੇਡਾ ਦਾ ਬਸ਼ਿੰਦਾ ਨਹੀਂ ਹੈ, ਉਹ ਕਿਸੇ ਤਰ੍ਹਾਂ ਕੈਨੇਡਾ ਵਿੱਚ ਉਤਰ ਗਿਆ ਹੋਵੇ ਜਾਂ ਦਾਖਲ ਹੋ ਚੁੱਕਾ ਹੋਵੇ, ਉਸ ਨੂੰ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਜੇਕਰ ਉਹ ਹੇਠ ਲਿਖੀਆਂ ਸ਼੍ਰੇਣੀਆਂ ਵਿੱਚੋਂ ਕਿਸੇ ਇੱਕ ਨਾਲ ਸੰਬੰਧਿਤ ਹੋਵੇ। ਸੰਖੇਪ ਵਿੱਚ ਉਹ ਖਾਸ ਸ਼੍ਰੇਣੀਆਂ ਇਹ ਹਨ: ਦਿਮਾਗੀ ਤੌਰ ਉੱਤੇ ਬਿਮਾਰ, ਵੇਸਵਾਵਾਂ, ਵੇਸਵਾਵਾਂ ਤੋਂ ਧੰਦਾ ਕਰਵਾਉਣ ਵਾਲੇ ਅਤੇ ਮੰਗਤੇ। ਸੋ ਇਹਨਾਂ ਸ਼੍ਰੇਣੀਆਂ ਨਾਲ ਸੰਬੰਧਿਤ ਲੋਕਾਂ ਨੂੰ ਕੈਨੇਡਾ ਸਰਕਾਰ ਕੈਨੇਡਾ ਵਿੱਚ ਦਾਖਲ ਨਹੀਂ ਹੋਣ ਦੇਣ ਚਾਹੁੰਦੀ। ਅਤੇ ਮੇਰੇ ਖਿਆਲ ਵਿੱਚ ਇੱਥੇ ਸਾਡੇ ਵਿੱਚ ਕੋਈ ਵੀ ਅਜਿਹਾ ਨਹੀਂ ਹੋਵੇਗਾ, ਚਾਹੇ ਉਹ ਹਿੰਦੂਆਂ ਦੇ ਹੱਕ ਵਿੱਚ ਹੋਵੇ ਜਾਂ ਵਿਰੋਧ ਵਿੱਚ, ਜੋ ਇਹਨਾਂ ਬਿਆਨ ਕੀਤੀਆਂ ਸ਼੍ਰੇਣੀਆਂ ਵਿੱਚੋਂ ਕਿਸੇ ਦੇ ਕੈਨੇਡਾ ਆਉਣ ਦੇ ਹੱਕ ਵਿੱਚ ਹੋਵੇ। ਇਹਨਾਂ ਸ਼੍ਰੇਣੀਆਂ ਦੇ ਲੋਕ ਸਮਾਜ ਉੱਤੇ ਭਾਰ ਹਨ ਅਤੇ ਅਸੀਂ ਵੀ ਨਹੀਂ ਚਾਹੁੰਦੇ ਕਿ ਉਹ ਆਉਣ। ਐਕਟ ਇਹ ਵੀ ਕਹਿੰਦਾ ਹੈ ਕਿ ਅਣਚਾਹੇ ਵਿਅਕਤੀਆਂ ਦੀਆਂ ਇਹਨਾਂ ਸ਼੍ਰੇਣੀਆਂ ਵਿੱਚ ਉਹ ਸ਼੍ਰੇਣੀ ਵੀ ਸ਼ਾਮਲ ਹੋਵੇਗੀ ਜਿਸ ਨੂੰ ਗਵਰਨਰ ਇਨ ਕੌਂਸਲ ਖਾਸ ਸਮੇਂ ਲਈ ਵਰਜਿਤ ਕਰਾਰ ਦੇ ਦੇਵੇ। ਗਵਰਨਰ ਇਨ ਕੌਂਸਲ ਬਿਨਾਂ ਸ਼ੱਕ ਦੇ ਔਟਵਾ ਵਿੱਚ ਮਿਨਿਸਟਰਾਂ ਤੋਂ ਬਣੀ ਐਗਜ਼ੈਕਟਿਵ ਕੌਂਸਲ ਤੋਂ ਵੱਧ ਕੁਝ ਵੀ ਨਹੀਂ। ਇਸ ਐਗਜ਼ੈਕਟਿਵ ਕੌਂਸਲ ਕੋਲ ਇਸ ਐਕਟ ਦੇ ਹੇਠਾਂ ਆਰਡਰਜ਼ ਇਨ ਕੌਂਸਲ ਪਾਸ ਕਰਨ ਦੀ ਤਾਕਤ ਹੈ, ਜਿਨ੍ਹਾਂ ਦੀ ਤਾਕਤ ਪਾਰਲੀਮੈਂਟ ਦੇ ਕਾਨੂੰਨਾਂ ਵਰਗੀ ਹੀ ਹੋਵੇਗੀ, ਬਸ਼ਰਤੇ ਕਿ ਉਹ ਐਕਟ ਦੀਆਂ ਤਾਕਤਾਂ ਅਤੇ ਧਾਰਾਵਾਂ ਦੀ ਵਿਰੋਧਤਾ ਨਾ ਕਰਦੇ ਹੋਣ। ਇਸ ਲਿਬਰਲ ਸਰਕਾਰ ਨੇ ਕੁਝ ਸਮਾਂ ਪਹਿਲਾਂ ਨੌਂ ਸੌ ਅਠਾਰਾਂ, ਨੌਂ ਸੌ ਵੀਹ, ਨੌਂ ਸੌ ਛੱਬੀ ਨੰਬਰ ਦੇ ਆਰਡਰਜ਼ ਇਨ ਕੌਂਸਲ ਪਾਸ ਕੀਤੇ ਹਨ। ਵਿਸਥਾਰ ਵਿੱਚ ਨਾ ਜਾਂਦਿਆਂ ਹੋਇਆਂ ਮੈਂ ਤੁਹਾਨੂੰ ਸੰਖੇਪ ਜਾਣਕਾਰੀ ਦੇਣੀ ਚਾਹਾਂਗਾ ਕਿ ਇਹ ਆਰਡਰਜ਼ ਇਨ ਕੌਂਸਲ ਕੀ ਸਨ। ਪਹਿਲੇ ਅਨੁਸਾਰ ਏਸ਼ੀਅਨ ਮੂਲ ਦੇ ਕਿਸੇ ਵੀ ਇਮੀਗ੍ਰੈਂਟ ਨੂੰ ਕੈਨੇਡਾ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੋਵੇਗੀ ਜੇ ਉਸ ਕੋਲ ਦੋ ਸੌ ਡਾਲਰ ਨਾ ਹੋਣ। ਪਰ ਇਸ ਆਰਡਰ ਇਨ ਕੌਂਸਲ ਨੂੰ ਇਸ ਸੂਬੇ ਦੇ ਇੱਕ ਜੱਜ ਵੱਲੋਂ ਬੜੀ ਬਰੀਕੀ ਨਾਲ ਘੋਖਿਆ ਗਿਆ ਹੈ ਕਿ ਕਿਤੇ ਇਹ ਆਰਡਰਜ਼ ਇਨ ਕੌਂਸਲ ਕਾਨੂੰਨ ਦੇ ਮੁੱਢਲੇ ਅਸੂਲਾਂ ਦੇ ਵਿਰੁੱਧ ਤਾਂ ਨਹੀਂ। ਉਸਨੇ ਇਹਨਾਂ ਆਰਡਰਜ਼ ਇਨ ਕੌਂਸਲ ਨੂੰ ਬੜੇ ਧਿਆਨ ਨਾਲ ਘੋਖਿਆ ਅਤੇ ਸਾਰਿਆਂ ਵਿੱਚ ਤਰੁੱਟੀਆਂ ਪਾਈਆਂ ਅਤੇ ਪਹਿਲੀ ਮਾਰਚ ਨੂੰ ਨਰੈਣ ਸਿੰਘ ਦੇ ਕੇਸ ਵਿੱਚ ਫੈਸਲਾ ਦਿੱਤਾ ਕਿ ਇਹ ਸਾਰੇ ਆਰਡਰਜ਼ ਇਨ ਕੌਂਸਲ ਗਲਤ ਹਨ ਅਤੇ ਲਾਗੂ ਨਹੀਂ ਹੋ ਸਕਦੇ। ਦੂਸਰਾ ਆਰਡਰ ਇਨ ਕੌਂਸਲ ਸਭ ਤੋਂ ਮਹੱਤਵਪੂਰਨ ਹੈ, ਜਿਸ ਮੁਤਾਬਕ ਸਿਰਫ ਉਹੀ ਆਵਾਸੀ ਕੈਨੇਡਾ ਆ ਸਕਦੇ ਹਨ ਜੋ ਕਿ ਆਪਣੀ ਨਾਗਰਿਕਤਾ ਵਾਲੇ ਦੇਸ਼ ਤੋਂ ਸਿੱਧਾ ਸਫ਼ਰ ਕਰਕੇ ਕੈਨੇਡਾ ਪਹੁੰਚਣ ਅਤੇ ਜਹਾਜ਼ ਦਾ ਟਿਕਟ ਵੀ ਉਹਨਾਂ ਆਪਣੇ ਦੇਸ਼ ਵਿੱਚ ਖਰੀਦਿਆ ਹੋਵੇ ਜਾਂ ਇਸ ਟਿਕਟ ਦੀ ਅਦਾਇਗੀ ਪਹਿਲਾਂ ਹੀ ਕੈਨੇਡਾ ਵਿੱਚ ਕੀਤੀ ਗਈ ਹੋਵੇ।
ਜੈਂਟਲਮੈਨ ਗਵਰਨਰ ਇਨ ਕੌਂਸਲ ਵੱਲੋਂ ਇਹ ਆਰਡਰਜ਼ ਇਨ ਕੌਂਸਲ ਪਾਸ ਹੀ ਇਸ ਕਰਕੇ ਕੀਤਾ ਗਿਆ ਸੀ ਤਾਂ ਜੋ ਇੰਡੀਆ ਦੀ ਸਾਡੇ ਵਰਗੀ ਹੀ ਬ੍ਰਿਟਿਸ਼ ਪਰਜਾ ਨੂੰ ਕੈਨੇਡਾ ਆਉਣ ਤੋਂ ਰੋਕਿਆ ਜਾ ਸਕੇ। ਸਾਡੀ ਕੈਨੇਡੀਅਨ ਸਰਕਾਰ, ਜਿਸ ਉੱਪਰ ਅਸੀਂ ਮਾਣ ਕਰਦੇ ਹਾਂ, ਦਾ ਹੌਸਲਾ ਨਹੀਂ ਪਿਆ ਕਿ ਉਹ ਆਪਣੀ ਇਸ ਗੱਲ ਨੂੰ ਸਾਫ਼-ਸਾਫ਼ ਕਹੇ। ਉਹਨਾਂ ਨੇ ਸਿੱਧਾ ਇਹ ਨਹੀਂ ਕਿਹਾ ਕਿ ਉਹ ਹਿੰਦੁਸਤਾਨੀਆਂ ਦਾ ਕੈਨੇਡਾ ਆਉਣਾ ਬੰਦ ਕਰ ਰਹੇ ਹਨ। ਉਹਨਾਂ ਇਹ ਗੱਲ ਵਿੰਗੇ ਢੰਗ ਨਾਲ ਕਹੀ ਹੈ ਕਿ ਕਿਸੇ ਵੀ ਵਿਅਕਤੀ ਨੂੰ ਕੈਨੇਡਾ ਵਿੱਚ ਸਿੱਧੇ ਸਫ਼ਰ ਤੋਂ ਬਿਨਾਂ ਨਹੀਂ ਆਉਣ ਦਿੱਤਾ ਜਾਵੇਗਾ। ਵਲ ਪਾ ਕੇ ਗੱਲ ਕਰਨ ਦਾ ਕੀ ਕਮਾਲ ਦਾ ਢੰਗ ਹੈ। ਉਹਨਾਂ ਨੂੰ ਪਤਾ ਸੀ ਕਿ ਕਿਸੇ ਵੀ ਜਹਾਜ਼ੀ ਕੰਪਨੀ ਦਾ ਜਹਾਜ਼ ਹਿੰਦੁਸਤਾਨ ਤੋਂ ਕੈਨੇਡਾ ਨੂੰ ਸਿੱਧਾ ਨਹੀਂ ਆਉਂਦਾ। ਇਸ ਲਈ ਹਿੰਦੁਸਤਾਨੀਆਂ ਦੇ ਇੱਥੇ ਆ ਸਕਣ ਦੀ ਕੋਈ ਗੁੰਜਾਇਸ਼ ਨਹੀਂ ਅਤੇ ਉਹਨਾਂ ਨੇ ਇੱਥੇ ਨਹੀਂ ਆ ਸਕਣਾ ਸੀ, ਜੇ ਗੁਰਦਿੱਤ ਸਿੰਘ ਦੇ ਮਨ ਵਿੱਚ ਉਹਨਾਂ ਨੂੰ ਇੱਥੇ ਲਿਆਉਣ ਦੀ ਅਤੇ ਆਪਣੇ ਦੇਸ਼ ਵਾਸੀਆਂ ਲਈ ਕੁਝ ਕਰਨ ਦਾ ਫੁਰਨਾ ਨਾ ਫੁਰਦਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹ, ਹਿੰਦੁਸਤਾਨੀ, ਵੀ ਕੈਨੇਡਾ ਆਉਣ ਲਈ ਉਸੇ ਉਦੇਸ਼ ਤੋਂ ਪ੍ਰਭਾਵਿਤ ਹੋਏ ਜਿਸ ਤੋਂ ਸਾਡੇ ਵੱਡੇ ਵਡੇਰੇ। ਮੈਨੂੰ ਪਤਾ ਹੈ ਕਿ ਕੁਝ ਸਦੀਆਂ ਪਹਿਲਾਂ ਮੇਰੇ ਆਪਣੇ ਲੋਕ ਆਇਰਲੈਂਡ ਤੋਂ ਕੈਨੇਡਾ ਇਸ ਲਈ ਆਏ ਕਿਉਂਕਿ ਉਹ ਗਰੀਬ ਸਨ। ਉਹਨਾਂ ਨੂੰ ਤਬਦੀਲੀ ਦੀ ਲੋੜ ਸੀ, ਜੋ ਕਿ ਇਸ ਨਵੀਂ ਅਤੇ ਆਜ਼ਾਦ ਧਰਤੀ ਉੱਪਰ ਸੀ ਅਤੇ ਜਿੱਥੋਂ ਦੇ ਅਦਾਰੇ ਉਹਨਾਂ ਦੇ ਅਤੇ ਉਹਨਾਂ ਦੇ ਪਰਿਵਾਰ ਦੇ ਪ੍ਰਫੁੱਲਤ ਹੋਣ ਦੇ ਹੱਕ ਵਿੱਚ ਸਨ। ਸ਼ਾਇਦ ਇਹਨਾਂ ਉਦੇਸ਼ਾਂ ਲਈ ਹੀ ਇਹ ਹਿੰਦੂ ਸਾਡੇ ਦੇਸ਼ ਵਿੱਚ ਆਉਣਾ ਚਾਹੁੰਦੇ ਹਨ ਕਿਉਂਕਿ ਇਸ ਧਰਤੀ ਉੱਤੇ ਕੋਈ ਵੀ ਮੁਲਕ ਇੰਨਾ ਸ਼ਾਨਦਾਰ ਨਹੀਂ ਜਿੰਨਾ ਕੈਨੇਡਾ ਹੈ। ਕੀ ਅਸੀਂ ਇਹਨਾਂ ਨੂੰ ਕੈਨੇਡਾ ਆਉਣ ਦੀ ਕੋਸ਼ਿਸ਼ ਕਰਨ ਲਈ ਦੋਸ਼ ਦੇਵਾਂਗੇ? ਬਿਲਕੁਲ ਨਹੀਂ। ਇਹਨਾਂ ਹਿੰਦੂਆਂ ਨੂੰ ਇੱਥੇ ਆਉਣ ਲਈ ਦੋਸ਼ੀ ਕਿਉਂ ਠਹਿਰਾਈਏ? ਉਹ ਇੱਥੇ ਇਸ ਲਈ ਆਉਂਦੇ ਹਨ ਕਿ ਉਹਨਾਂ ਦੇ ਆਪਣੇ ਦੇਸ਼ ਵਿੱਚ ਕਾਲ ਪੈਣ ਕਰਕੇ ਅਤੇ ਜ਼ਿਆਦਾ ਆਬਾਦੀ ਕਾਰਨ ਗਰੀਬੀ ਹੈ। ਇੰਗਲੈਂਡ ਅਤੇ ਆਇਰਲੈਂਡ ਵਾਂਗ ਹੀ ਹਿੰਦੁਸਤਾਨ ਵਿੱਚ ਵੀ ਆਬਾਦੀ ਤੇਜ਼ੀ ਨਾਲ ਵਧ ਰਹੀ ਹੈ। ਇਸ ਲਈ ਇਹਨਾਂ ਨੂੰ ਨਵੇਂ ਦੇਸ਼ਾਂ ਵੱਲ ਜਾਣਾ ਹੀ ਪੈਣਾ ਹੈ। ਜੈਂਟਲਮੈਨ, ਹੁਣ ਉਹ ਇੱਥੇ ਆ ਰਹੇ ਹਨ ਅਤੇ ਬੜੀ ਨਿਮਰਤਾ ਨਾਲ ਕੈਨੇਡਾ ਦਾ ਦਰਵਾਜ਼ਾ ਖੜਕਾ ਰਹੇ ਹਨ ਅਤੇ ਕਾਨੂੰਨੀ ਤੌਰ ਤੇ ਅੰਦਰ ਆਉਣ ਦੇ ਹੱਕਾਂ ਦੀ ਮੰਗ ਕਰ ਰਹੇ ਹਨ। ਉਹ ਇਹ ਨਹੀਂ ਕਹਿੰਦੇ ਕਿ ਸਾਡੇ ਦੇਸ਼ ਕੋਲ ਇਸ ਤਰ੍ਹਾਂ ਦੇ ਕਾਨੂੰਨ ਬਣਾ ਸਕਣ ਦਾ ਅਧਿਕਾਰ ਨਹੀਂ ਜਿਨ੍ਹਾਂ ਵਿੱਚ ਉਹਨਾਂ ਦੇ ਆਉਣ ਤੇ ਮਨਾਹੀ ਹੋਵੇ। ਉਹ ਤਾਂ ਸਿਰਫ ਇਹ ਕਹਿੰਦੇ ਹਨ ਕਿ ਹੁਣ ਦੇ ਕੈਨੇਡਾ ਦੇ ਕਾਨੂੰਨ ਉਹਨਾਂ ਦੇ ਆਉਣ ਦੀ ਮਨਾਹੀ ਨਹੀਂ ਕਰਦੇ ਅਤੇ ਜੇ ਉਹਨਾਂ ਨੂੰ ਇਸ ਦੇਸ਼ ਦੀਆਂ ਅਦਾਲਤਾਂ ਵਿੱਚ ਜਾਣ ਦਿੱਤਾ ਜਾਵੇ, ਤਾਂ ਜਿਵੇਂ ਚੀਫ ਜਸਟਿਸ ਹੰਟਰ ਸਾਹਮਣੇ ਇੱਕ ਕੇਸ ਵਿੱਚ ਹੋਇਆ ਸੀ, ਕੋਈ ਵੀ ਕਾਨੂੰਨ ਅਜਿਹਾ ਨਹੀਂ ਮਿਲੇਗਾ ਜਿਹੜਾ ਉਹਨਾਂ ਦੇ ਆਉਣ ਦੀ ਮਨਾਹੀ ਕਰਦਾ ਹੋਵੇ। ਇਹ ਹੈ ਗੱਲ ਜਿਹੜੀ ਉਹ ਕਰ ਰਹੇ ਹਨ। ਇਹ ਨਹੀਂ ਕਿ ਉਹ ਕੈਨੇਡਾ ਦੇ ਕਾਨੂੰਨਾਂ ਦੀ ਉਲੰਘਣਾ ਕਰਕੇ ਅੰਦਰ ਆਉਣਾ ਚਾਹੁੰਦੇ ਹਨ, ਸਗੋਂ ਉਹ ਕਾਨੂੰਨ ਅਨੁਸਾਰ ਆਉਣਾ ਚਾਹੁੰਦੇ ਹਨ। ਉਹ ਇਹ ਕਹਿ ਰਹੇ ਹਨ ਕਿ ਜਿਵੇਂ ਪੁਰਾਣੇ Orders in Council Chief Justice Hunter ਵੱਲੋਂ ਗਲਤ ਅਤੇ ਤਰੁੱਟੀਆਂ ਭਰਪੂਰ ਕਰਾਰ ਦਿੱਤੇ ਗਏ ਸਨ, ਇਸੇ ਤਰ੍ਹਾਂ ਨਵੇਂ ਆਰਡਰਜ਼ ਇਨ ਕੌਂਸਲ, ਜਿਹੜੇ ਹੁਣੇ-ਹੁਣੇ ਪੁਰਾਣਿਆਂ ਦੀ ਥਾਂ ਲੈਣ ਲਈ ਬਣਾਏ ਗਏ ਹਨ, ਵੀ ਨੁਕਸਾਂ ਅਤੇ ਤਰੁੱਟੀਆਂ ਵਾਲੇ ਹਨ।
ਅਤੇ ਉਹਨਾਂ ਦੇ ਕਾਨੂੰਨੀ ਤੌਰ 'ਤੇ ਦਾਖਲੇ ਨੂੰ ਰੋਕ ਨਹੀਂ ਸਕਦੇ। ਇਹ ਹੈ ਉਹ ਗੱਲ ਜਿਸ ਲਈ ਉਹ ਇੱਥੇ ਹਨ, ਕਾਨੂੰਨਨ ਅਤੇ ਸਹੀ ਢੰਗ ਨਾਲ ਅੰਦਰ ਆਉਣ ਲਈ। ਇਮੀਗ੍ਰੇਸ਼ਨ ਐਕਟ ਦੇ ਅਧੀਨ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਗਏ ਹਨ ਕਿ ਸੁਪਰੀਮ ਕੋਰਟ ਜਾਂ ਕੋਈ ਹੋਰ ਅਦਾਲਤ ਇਮੀਗ੍ਰੇਸ਼ਨ ਅਫਸਰਾਂ ਦੇ ਕੰਮ ਵਿੱਚ ਦਖਲ ਨਾ ਦੇ ਸਕੇ। ਇਮੀਗ੍ਰੇਸ਼ਨ ਅਫਸਰ ਆਪਣੇ ਆਪ ਨੂੰ ਛੋਟੇ ਜ਼ਾਰ ਸਮਝਦੇ ਹਨ ਅਤੇ ਉਹਨਾਂ ਦੀ ਤਰ੍ਹਾਂ ਪੇਸ਼ ਆਉਂਦੇ ਹਨ। ਕੈਨੇਡਾ ਦੇ ਇਤਿਹਾਸ ਵਿੱਚ ਇਮੀਗ੍ਰੇਸ਼ਨ ਅਫਸਰਾਂ ਨੇ ਕਦੀ ਵੀ ਇਸ ਤਰ੍ਹਾਂ ਦੀ ਤਾਨਾਸ਼ਾਹੀ ਨਹੀਂ ਵਰਤੀ। ਵਿਕਟੋਰੀਆ ਵਿਖੇ ਚੀਫ ਜਸਟਿਸ ਹੰਟਰ ਦੀ ਅਦਾਲਤ ਵਿੱਚ ਨਰਾਇਣ ਸਿੰਘ ਦੇ ਮੁਕੱਦਮੇ ਵੇਲੇ ਜਦੋਂ ਮਿਸਟਰ ਟੇਲਰ ਨੇ ਇਹ ਆਖਿਆ ਕਿ ਉਸ ਲਈ ਚੀਫ ਜਸਟਿਸ ਦਾ ਹੁਕਮ ਮੰਨਣਾ ਜ਼ਰੂਰੀ ਨਹੀਂ, ਤਾਂ ਚੀਫ ਜਸਟਿਸ ਨੇ ਪੁੱਛਿਆ, ਕੀ ਅਸੀਂ ਰੂਸ ਵਿੱਚ ਰਹਿ ਰਹੇ ਹਾਂ? ਮੇਰਾ ਮਨ ਬਿਲਕੁਲ ਇਸ ਤਰ੍ਹਾਂ ਕਰਨ ਨੂੰ ਕਰਦਾ ਹੈ ਕਿ ਮੈਂ ਇਮੀਗ੍ਰੇਸ਼ਨ ਮਹਿਕਮੇ ਵਾਲਿਆਂ ਨੂੰ ਪੁੱਛਾਂ ਕਿ ਕੀ ਅਸੀਂ ਰੂਸ ਵਿੱਚ ਰਹਿ ਰਹੇ ਹਾਂ। ਇਮੀਗ੍ਰੇਸ਼ਨ ਮਹਿਕਮਾ ਸਾਡੇ ਸਾਰੇ ਅਦਾਰਿਆਂ ਤੋਂ ਵੱਧ ਤਾਨਾਸ਼ਾਹ ਅਤੇ ਗੈਰ ਜਮਹੂਰੀ ਹੈ। ਉਹ ਸੋਸ਼ਲਿਸਟਾਂ ਅਤੇ ਅਨਾਰਕਿਸਟਾਂ ਦੀ ਗੱਲ ਕਰਦੇ ਹਨ। ਪਰ ਕੋਈ ਅਨਾਰਕਿਸਟ ਇਮੀਗ੍ਰੇਸ਼ਨ ਦੇ ਅਫਸਰਾਂ ਵਰਗਾ ਮਾੜਾ ਨਹੀਂ ਜੋ ਕਿ ਸਭ ਕਾਨੂੰਨਾਂ ਅਤੇ ਕਾਇਦਿਆਂ ਨੂੰ ਤੋੜਦੇ ਹਨ ਅਤੇ ਜਿਨ੍ਹਾਂ ਨੇ ਮੈਨੂੰ ਇਹ ਆਖਿਆ ਹੈ ਕਿ ਉਹ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਨਗੇ, ਜੇ ਉਹ ਉਹਨਾਂ ਦੇ ਹੱਕ ਵਿੱਚ ਨਾ ਹੋਏ। ਜੈਂਟਲਮੈਨ, ਮੈਂ ਜਹਾਜ਼ ਉੱਤੇ ਜਾਣ ਦੀ ਕੋਸ਼ਿਸ਼ ਕਰ ਚੁੱਕਾ ਹਾਂ, ਪਰ ਮੈਨੂੰ ਇਮੀਗ੍ਰੇਸ਼ਨ ਅਫਸਰ ਮਿਸਟਰ ਨੈਲਸਨ ਨੇ ਆਖ ਦਿੱਤਾ ਹੈ ਕਿ ਜੇ ਮੈਂ ਜਹਾਜ਼ ਉੱਤੇ ਜਾਣ ਵਾਲੇ ਪਲੇਟਫਾਰਮ ਉੱਤੇ ਪੈਰ ਰੱਖਿਆ ਤਾਂ ਉਹ ਮੈਨੂੰ ਸਮੁੰਦਰ ਵਿੱਚ ਸੁੱਟ ਦੇਵੇਗਾ। ਜਦੋਂ ਕਿ ਮੈਨੂੰ ਜਹਾਜ਼ ਨੂੰ ਚਾਰਟਰ ਕਰਨ ਵਾਲੇ ਗੁਰਦਿੱਤ ਸਿੰਘ ਵੱਲੋਂ ਜਹਾਜ਼ ਉੱਤੇ ਜਾਣ ਦਾ ਅਧਿਕਾਰ ਦਿੱਤਾ ਗਿਆ ਸੀ। ਜੈਂਟਲਮੈਨ, ਇਮੀਗ੍ਰੇਸ਼ਨ ਐਕਟ ਵਿੱਚ ਕਿਸੇ ਵੀ ਥਾਂ ਇੱਕ ਵੀ ਐਸੀ ਗੱਲ ਨਹੀਂ ਲਿਖੀ ਹੋਈ ਜੋ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਜਹਾਜ਼ ਉੱਤੇ ਗੈਰ ਕਾਨੂੰਨੀ ਅਤੇ ਗਲਤ ਢੰਗ ਨਾਲ ਕਬਜ਼ਾ ਕਰਨ ਦਾ ਹੱਕ ਦਿੰਦੀ ਹੋਵੇ। ਉਹ ਆਪਣੀਆਂ ਡਿਊਟੀਆਂ ਨਿਭਾਉਣ ਲਈ ਜਹਾਜ਼ ਉੱਤੇ ਜਾ ਸਕਦੇ ਹਨ, ਪਰ ਉਹਨਾਂ ਨੂੰ ਇਸ ਗੱਲ ਦਾ ਕੋਈ ਹੱਕ ਨਹੀਂ ਕਿ ਉਹ ਜਹਾਜ਼ ਉੱਤੇ ਜਾਣ ਵਾਲੇ ਪਲੇਟਫਾਰਮ ਉੱਤੇ ਹਥਿਆਰਬੰਦ ਬੰਦੇ ਲਿਜਾਣ ਅਤੇ ਜਹਾਜ਼ ਉੱਤੇ ਹਥਿਆਰਬੰਦ ਗਾਰਡਾਂ ਦਾ ਪਹਿਰਾ ਰੱਖਣ। ਹਿੰਦੂਆਂ ਨੇ ਕਿੰਗ ਜਾਰਜ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਵਕੀਲ ਨੂੰ ਮਿਲ ਸਕਣ ਦਾ ਹੱਕ ਮਿਲਣਾ ਚਾਹੀਦਾ ਹੈ। ਕੱਲ੍ਹ ਔਟਵਾ ਤੋਂ ਗਵਰਨਰ ਜਨਰਲ ਦੇ ਸੈਕਟਰੀ ਵੱਲੋਂ ਮੈਨੂੰ ਇੱਕ ਤਾਰ ਮਿਲੀ ਹੈ, ਜਿਸ ਵਿੱਚ ਲਿਖਿਆ ਹੈ ਕਿ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਬਾਦਸ਼ਾਹ ਸਲਾਮਤ ਨੂੰ ਸੂਚਿਤ ਕੀਤਾ ਹੈ ਕਿ ਮੈਨੂੰ ਜਹਾਜ਼ ਉੱਪਰਲੇ ਹਿੰਦੂਆਂ ਨੂੰ ਇੰਟਰਵਿਊ ਕਰ ਸਕਣ ਦਾ ਪੂਰਾ ਪੂਰਾ ਮੌਕਾ ਦਿੱਤਾ ਗਿਆ ਹੈ। ਪਰ ਇਹ ਝੂਠ ਹੈ। ਮੈਂ ਗੁਰਦਿੱਤ ਸਿੰਘ ਨੂੰ ਸਿਰਫ ਇੱਕ ਵਾਰ ਮਿਲਿਆ ਹਾਂ ਅਤੇ ਉਹ ਵੀ ਪੁਲਿਸ ਦੀ ਕਿਸ਼ਤੀ ਵਿੱਚ ਅਤੇ ਹਥਿਆਰਬੰਦ ਵਿਅਕਤੀਆਂ ਦੇ ਘੇਰੇ ਵਿੱਚ, ਸਿਰਫ ਇੱਕ ਘੰਟੇ ਲਈ। ਬਸ ਇਹ ਇੱਕ ਮੌਕਾ ਹੈ ਜਦੋਂ ਮੈਂ ਗੁਰਦਿੱਤ ਸਿੰਘ ਨੂੰ ਮਿਲਿਆ ਹਾਂ ਅਤੇ ਉਹ ਵੀ ਮੇਰੇ ਇੱਥੋਂ ਜ਼ਿੱਦ ਕਰਨ ਉੱਤੇ ਕਿ ਉਹਨਾਂ ਕੋਲ ਮੈਨੂੰ ਸਮੁੰਦਰ ਵਿੱਚ ਸੁੱਟਿਆਂ ਬਿਨਾਂ ਨਾ ਕਰਨ ਦਾ ਹੋਰ ਕੋਈ ਤਰੀਕਾ ਨਹੀਂ ਸੀ ਰਹਿ ਗਿਆ। ਜੈਂਟਲਮੈਨ, ਮੈਂ ਹੁਣ ਇਸ ਮਾਮਲੇ ਬਾਰੇ ਹੋਰ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ। ਇੱਥੇ ਹੋਰ ਬੰਦੇ ਹਨ ਜੋ ਇਸ ਬਾਰੇ ਮੇਰੇ ਨਾਲੋਂ ਵਧੀਆ ਬੋਲ ਸਕਦੇ ਹਨ। ਪਰ ਮੇਰੇ ਮਨ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹਾਲਤ ਆਰਥਿਕ ਕਾਰਨਾਂ ਕਰਕੇ ਪੈਦਾ ਹੋਈ ਹੈ। ਇਹਨਾਂ ਲੋਕਾਂ ਨੂੰ ਆਪਣੇ ਮੁਲਕ ਵਿੱਚੋਂ ਆਰਥਿਕ ਕਾਰਨਾਂ ਕਰਕੇ ਨਿਕਲਣਾ ਪਿਆ ਹੈ। ਪਰ ਸਾਡੇ ਲੋਕ, ਜਿਹਨਾਂ ਕੋਲ ਸਭ ਕੁਝ ਹੈ, ਆਰਥਿਕ ਕਾਰਨਾਂ ਕਰਕੇ ਹੀ ਉਹਨਾਂ ਨੂੰ ਅੰਦਰ ਨਹੀਂ ਵੜਨ ਦੇਣਾ ਚਾਹੁੰਦੇ।
ਉਹ ਇਹ ਸੋਚਦੇ ਹਨ ਕਿ ਜਿਸ ਖੇਤਰ ਅਤੇ ਮੰਡੀ ਵਿੱਚ ਉਹ ਆਪਣੀ ਮਿਹਨਤ ਵੇਚਦੇ ਹਨ, ਉੱਥੇ ਇਹ ਹਿੰਦੂ ਉਹਨਾਂ ਦੇ ਮੁਕਾਬਲੇ ਉੱਤੇ ਆ ਜਾਣਗੇ। ਹਰ ਕੋਈ ਆਪਣੇ ਹਿੱਤਾਂ ਮੁਤਾਬਕ ਵੋਟ ਪਾਉਂਦਾ ਹੈ ਅਤੇ ਇਹ ਸਿਆਸਤਦਾਨ ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਔਟਵਾ ਭੇਜਿਆ ਹੈ, ਵੋਟਾਂ ਦੇ ਲਾਲਚ ਵਿੱਚ, ਸਾਰੇ ਅਸੂਲਾਂ ਨੂੰ ਛਿੱਕੇ ਟੰਗ ਕੇ, ਇਸ ਜਹਾਜ਼ ਦੇ ਮਸਲੇ ਨੂੰ ਉਸ ਢੰਗ ਨਾਲ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ ਜਿਵੇਂ ਸਿਆਣੇ ਨੀਤੀਵਾਨਾਂ ਤੋਂ ਆਸ ਕੀਤੀ ਜਾਂਦੀ ਹੈ। ਜੈਂਟਲਮੈਨ, ਮੈਂ ਮਹਿਸੂਸ ਕਰਦਾ ਹਾਂ ਕਿ ਇਹ ਬਹੁਤ ਹੀ ਮਾੜੀ ਅਤੇ ਮਨਹੂਸ ਗੱਲ ਵਾਪਰ ਰਹੀ ਹੈ। ਇਹ ਮੁਸੀਬਤ ਦੀ ਸ਼ੁਰੂਆਤ ਹੀ ਹੈ। ਅਸੀਂ ਆਪਣੇ ਨਾਲ ਦੀ ਬ੍ਰਿਟਿਸ਼ ਪਰਜਾ ਨੂੰ ਕੈਨੇਡਾ ਵਿੱਚ ਦਾਖਲ ਹੋਣ ਅਤੇ ਕੈਨੇਡਾ ਵਿੱਚ ਰਹਿ ਸਕਣ ਦਾ ਹੱਕ ਨਹੀਂ ਦੇ ਰਹੇ। ਹੁਣ ਜ਼ਰਾ ਇਸ ਹਾਲਤ ਨੂੰ ਦੂਜੇ ਪਾਸਿਓਂ ਵੇਖੀਏ। ਫਰਜ਼ ਕਰੋ ਕਿ ਕੈਨੇਡਾ ਦੇ ਜੰਮਪਲ ਬਹੁਤ ਸਾਰੇ ਲੋਕ ਹਿੰਦੁਸਤਾਨ ਜਾ ਕੇ ਰਹਿਣ ਲਈ ਉਹਨਾਂ ਦੇ ਦਰਵਾਜ਼ੇ ਖੜਕਾ ਰਹੇ ਹੋਣ ਅਤੇ ਉਹਨਾਂ ਨਾਲ ਇਹੋ ਜਿਹਾ ਸਲੂਕ ਹੋ ਰਿਹਾ ਹੋਵੇ, ਜੋ ਕਾਮਾਗਾਟਾਮਾਰੂ ਦੇ ਮੁਸਾਫਰਾਂ ਨਾਲ ਹੋ ਰਿਹਾ ਹੈ, ਤਾਂ ਕੀ ਹੋਵੇਗਾ? ਸਾਡੇ ਵੱਲੋਂ ਤੂਫਾਨ ਉਠਾਇਆ ਜਾਵੇਗਾ, ਚੀਕ ਚਿਹਾੜਾ ਪਾਇਆ ਜਾਵੇਗਾ, ਜਿਸ ਨੂੰ ਸਾਰੀ ਦੁਨੀਆ ਸੁਣੇਗੀ। ਇਹਨਾਂ ਹਿੰਦੂਆਂ ਦੇ ਨਰਮ ਰਵੱਈਏ ਤੋਂ ਉਲਟ ਧਮਕੀਆਂ ਦਿੱਤੀਆਂ ਜਾਣਗੀਆਂ, ਬ੍ਰਿਟਿਸ਼ ਰਾਜ ਨੂੰ ਲਾਹਨਤਾਂ ਪਾਈਆਂ ਜਾਣਗੀਆਂ ਅਤੇ ਜੇ ਸਾਨੂੰ ਉਸ ਮੁਲਕ ਵਿੱਚ ਨਾ ਵੜਨ ਦਿੱਤਾ ਜਾਵੇ, ਜਿੱਥੇ ਅਸੀਂ ਆਪਣਾ ਹੱਕ ਸਮਝਦੇ ਹੋਈਏ, ਤਾਂ ਅਸੀਂ ਬਗਾਵਤ ਕਰਨ ਤੀਕ ਜਾਵਾਂਗੇ। ਜੈਂਟਲਮੈਨ, ਇਹ ਹਿੰਦੂ ਅਜਿਹਾ ਨਹੀਂ ਕਰ ਰਹੇ। ਜੈਂਟਲਮੈਨ, ਉਹਨਾਂ ਮਨਘੜਤ ਕਹਾਣੀਆਂ ਤੇ ਯਕੀਨ ਨਾ ਕਰੋ ਜੋ ਤੁਸੀਂ ਇਹਨਾਂ ਹਿੰਦੂਆਂ ਬਾਰੇ ਸੁਣਦੇ ਹੋ। ਮੈਨੂੰ ਯਕੀਨ ਹੈ ਕਿ ਜਿਸਮਾਨੀ ਅਤੇ ਦਿਮਾਗੀ ਤੌਰ ਤੇ ਸਿੱਖਾਂ ਨਾਲੋਂ ਵਧੀਆ ਕੋਈ ਨਸਲ ਨਹੀਂ। ਇਹਨਾਂ ਖੂਬਸੂਰਤ ਬੰਦਿਆਂ ਵੱਲ ਦੇਖੋ। ਅਸੀਂ ਹਰ ਰੋਜ਼ ਇਹਨਾਂ ਨੂੰ ਗਲੀਆਂ ਵਿੱਚ ਵੇਖਦੇ ਹਾਂ। ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਇਹ ਬਰਤਾਨਵੀ ਫੌਜ ਦੇ ਪੁਰਾਣੇ ਸਿਪਾਹੀ ਹਨ। ਸਾਲ ਦੋ ਸਾਲ ਪਹਿਲਾਂ ਦੀ ਹੀ ਗੱਲ ਹੈ ਜਦੋਂ ਇੱਕ ਹਿੰਦੂ ਨੇ ਸਾਇੰਸ ਵਿੱਚ ਨੋਬਲ ਇਨਾਮ ਜਿੱਤਿਆ ਸੀ। ਜਿਸਮਾਨੀ ਤੌਰ ਤੇ ਉਹ ਸਾਡੇ ਨਾਲੋਂ ਵਧੀਆ ਹਨ ਅਤੇ ਦਿਮਾਗੀ ਤੌਰ ਤੇ ਸਾਡੇ ਬਰਾਬਰ। ਉਹਨਾਂ ਦੇ ਹਾਲਤ ਸਾਡੇ ਵਰਗੇ ਨਹੀਂ ਸਨ, ਪਰ ਜੈਂਟਲਮੈਨ, ਤੁਸੀਂ ਦੇਖਣਾ ਕਿ ਇੱਕ ਸਦੀ ਜਾਂ ਸਦੀ ਦੇ ਚੌਥੇ ਹਿੱਸੇ ਵਿੱਚ ਹੀ ਇਹ ਆਦਮੀ ਵਪਾਰ ਆਦਿ ਵਿੱਚ, ਧੰਦਿਆਂ ਵਿੱਚ ਸਾਡੀ ਕਤਾਰ ਵਿੱਚ ਖੜ੍ਹੇ ਹੋਣਗੇ ਅਤੇ ਦੂਜਿਆਂ ਕੰਮਾਂ ਵਿੱਚ ਵੀ ਸਾਡੇ ਬਰਾਬਰ ਹੋਣਗੇ। ਜੈਂਟਲਮੈਨ, ਕੀ ਇਹ ਸੱਚ ਨਹੀਂ ਕਿ ਅਸੀਂ ਇਹਨਾਂ ਲੋਕਾਂ ਤੋਂ ਇਸ ਲਈ ਡਰਦੇ ਹਾਂ ਕਿਉਂਕਿ ਇਹ ਸਾਡੇ ਮੁਕਾਬਲੇ ਤੇ ਹਨ ਅਤੇ ਉਹ ਇੱਥੇ ਸਾਡਾ ਮੁਕਾਬਲਾ ਕਰਨ ਦੇ ਉਦੇਸ਼ਾਂ ਨਾਲ ਆ ਰਹੇ ਹਨ? ਕੀ ਇਹ ਸੱਚਾਈ ਨਹੀਂ ਕਿ ਅਸੀਂ ਇਸ ਹੀ ਡਰੋਂ ਕੈਨੇਡਾ ਨੂੰ ਚਿੱਟੇ ਲੋਕਾਂ ਦਾ ਦੇਸ਼, ਏ ਵਾਈਟ ਮੈਨਸ ਕੰਟਰੀ, ਰੱਖਣਾ ਚਾਹੁੰਦੇ ਹਾਂ? ਜੈਂਟਲਮੈਨ, ਇਮੀਗ੍ਰੇਸ਼ਨ ਮਹਿਕਮੇ ਵੱਲੋਂ ਇਹ ਸਾਰੀ ਦੇਰੀ ਕਿਉਂ? ਉਹ ਸਾਡੇ ਨਾਲ ਬਹਿ ਕੇ ਇਹ ਜਾਣਨ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ ਕਿ ਆਰਡਰਜ਼ ਇਨ ਕੌਂਸਲ ਠੀਕ ਹਨ ਜਾਂ ਗਲਤ? ਇੱਥੇ ਸਾਡੇ ਵਿੱਚ ਕੁਝ ਇਮੀਗ੍ਰੇਸ਼ਨ ਅਧਿਕਾਰੀ ਬੈਠੇ ਹਨ। ਉਹ ਵਾਪਸ ਜਾਣ ਅਤੇ ਦੱਸਣ ਕਿ ਸਾਨੂੰ ਉਹਨਾਂ ਦੀਆਂ ਚਾਲਾਂ ਦਾ ਪਤਾ ਹੈ। ਉਹਨਾਂ ਨੂੰ ਇਹਨਾਂ ਆਰਡਰਜ਼ ਇਨ ਕੌਂਸਲ ਦੇ ਸਹੀ ਹੋਣ ਬਾਰੇ ਭਾਰੀ ਸ਼ੱਕ ਹੈ। ਇਹਨਾਂ ਕਮਜ਼ੋਰ ਕਾਨੂੰਨਾਂ ਨੂੰ ਬਣਾਉਣ ਲਈ ਔਟਵਾ ਵਿੱਚ ਕੰਜ਼ਰਵੇਟਿਵ ਸਰਕਾਰ ਸ਼ਾਇਦ ਲਿਬਰਲ ਸਰਕਾਰ ਨੂੰ ਦੋਸ਼ ਦੇ ਰਹੀ ਹੈ। ਇਸ ਦਾ ਅਦਾਲਤ ਵਿੱਚ ਫੈਸਲਾ ਕਿਉਂ ਨਹੀਂ ਕਰਵਾ ਲਿਆ ਜਾਂਦਾ? ਕਿਸੇ ਕਾਰਨਾਂ ਕਰਕੇ ਉਹ ਦੇਰ ਕਰੀ ਜਾ ਰਹੇ ਹਨ। ਫਿਰ ਹਿੰਦੂਆਂ ਨੂੰ ਦੋਸ਼ ਨਾ ਦੇਣਾ ਜੇ ਇਹ ਤਮਾਸ਼ਾ ਕਈ ਮਹੀਨੇ ਹੋਰ ਚੱਲਦਾ ਰਿਹਾ।
ਜੇ ਜ਼ਰੂਰਤ ਪਈ ਤਾਂ ਉਹ ਇੱਕ ਸਦੀ ਵੀ ਇੰਤਜ਼ਾਰ ਕਰਨਗੇ, ਸ਼ਾਇਦ ਉਹ ਜਹਾਜ਼ ਉੱਤੇ ਫੈਸਲਾ ਹੋਣ ਤੋਂ ਪਹਿਲਾਂ ਹੀ ਮਰ ਜਾਣ। ਕਾਮਾਗਾਟਾਮਾਰੂ ਜਹਾਜ਼ ਦੇ ਮੁਸਾਫਰਾਂ ਦੇ ਵਕੀਲ ਜੇ ਐਡਵਰਡ ਬਰਡ ਦੇ ਭਾਸ਼ਣ ਦੇ ਕੁਝ ਹਿੱਸਿਆਂ ਦਾ ਪੰਜਾਬੀ ਵਿੱਚ ਅਨੁਵਾਦ ਪਹਿਲੀ ਵਾਰ ਵਤਨ ਦੇ ਜੁਲਾਈ, ਅਗਸਤ, ਸਤੰਬਰ ਉੱਨੀ ਸੌ ਉਣਾਨਵੇਂ ਦੇ ਅੰਕ ਵਿੱਚ ਛਪਿਆ ਸੀ। ਇਸ ਨੂੰ ਅਨੁਵਾਦ ਸੋਹਣ ਸਿੰਘ ਪੂੰਨੀ ਨੇ ਕੀਤਾ ਸੀ।